ਹਾਂਜੀ ਹਾਂਜੀ
1150 ਕਰੋੜ ਵਾਲਾ ਕਰਜ਼ਾ ਕਹਿੰਦੇ ਵੀ ਲੈ ਲਿਆ, ਮਜੀਠੀਆ ਸਾਹਿਬ ਕਹਿੰਦੇ ਨੇ ਲੈ ਲਿਆ। ਤੇ ਉਹ ਇਹ ਵੀ ਕਹਿ ਰਹੇ ਨੇ ਕਿ ਭਾਈ ਇਹਨਾਂ ਨੂੰ ਪੁੱਛ ਲਓ ਵੀ ਇਹਨਾਂ ਨੇ ਕਰਜ਼ੇ ਤੋਂ ਬਿਨਾਂ ਹੋਰ ਕੀਤਾ ਕੀ ਹੈ।
ਜੀ।
ਚਲੋ ਪੈਸੇ ਆ ਗਏ ਮਿੰਟੂ ਜੀ, ਹੁਣ ਕੋਈ ਵਿਕਾਸ ਕਾਰਜ ਵੀ ਹੋਣਾ ਕੋਈ ਇਹਦੇ ਨਾਲ।
ਨਹੀਂ ਦੇਖੋ, ਕਹਿੰਦੇ ਆ ਕਿ ਬਾਤ ਨਿਕਲੀ ਹੈ ਤਾਂ ਦੂਰ ਤਲਕ ਜਾਏਗੀ।
ਜੀ।
ਮਜੀਠੀਆ ਸਾਹਿਬ ਇਕੱਲੇ ਅੰਕੜੇ ਪੇਸ਼ ਕਰਕੇ ਚਲੇ ਜਾਣ, ਐਸਾ ਹੋਏਗਾ ਨਹੀਂ।
ਹੂੰ।
ਮਜੀਠੀਆ ਸਾਹਿਬ ਨੂੰ ਵੀ ਖੜਨਾ ਪਏਗਾ ਸੱਥ 'ਚ,
ਬਿਲਕੁਲ।
ਹਨਾ? ਮੇਰਾ ਸੱਥ ਵਿੱਚ ਖੜ ਕੇ ਐਲਾਨ ਵੇ ਮੈਂ ਛੱਤੇ ਆਣੇ ਮੰਗੀ ਸੱਜਣਾ, ਨਿਰਮਲ ਦਿਓਲ ਭਾਜੀ ਨੇ ਕਿਹਾ ਸੀ ਨਾ।
<laughs> ਜੀ, ਨਿਰਮਲ ਦਿਓਲ ਭਾਜੀ ਛੱਤਿਆਣਾ, ਬਿਲਕੁਲ।
ਤਾਂ ਗੱਲ ਇਹ ਆ ਕਿ ਬਈ ਤੁਹਾਨੂੰ ਵੀ ਸੱਥ 'ਚ ਖੜ ਕੇ ਨਾ ਇਹ ਗੱਲ ਦੱਸਣੀ ਪੈਣੀ ਆ ਕਿ ਕਰਜ਼ਾ ਸ਼ੁਰੂ ਕਿੱਦਾਂ ਹੋਇਆ।
ਹੂੰ। ਜੀ। ਹੂੰ।
ਇਹ ਕਰਜ਼ਾ ਜੇ ਸਪੱਟੇ ਭਰ ਕੇ ਇਦਾਂ ਦੌੜਿਆ ਤਾਂ ਉਹਦੇ ਵਿੱਚ ਤੁਹਾਡਾ ਕੀ ਯੋਗਦਾਨ ਸੀ?
ਜੀ। ਪਹਿਲਾ ਜਿਹੜਾ ਗੇਅਰ ਤੁਸੀਂ ਪਾਇਆ ਐਕਸਲਰੇਸ਼ਨ ਵਾਲਾ ਜਿਹੜਾ ਹੈ। ਜੀ।
ਬਿਲਕੁਲ ਸਰ, ਜੋ ਸਬਸਿਡੀ ਦਾ ਅੱਜ ਤੱਕ ਦੇਖ ਲਓ ਸਾਰਾ ਕੁਛ ਹੈ, ਅਕਾਲੀ ਰਾਜ ਤੋਂ ਸ਼ੁਰੂਆਤ ਹੁੰਦੀ ਹੈ ਮੁਫਤ ਬਿਜਲੀ ਦੀ।
ਜੀ।
ਕੈਪਟਨ ਨੇ ਤਾਂ ਬੰਦ ਕਰਤੀ ਸੀ ਨਾ ਇੱਕ ਵਾਰੀ, ਤੁਹਾਨੂੰ ਸ਼ਾਇਦ ਨਹੀਂ ਪਤਾ ਹੋਏਗਾ, ਕੈਪਟਨ ਨੇ ਬੰਦ ਕਰਤੀ ਸੀ ਆ ਕੇ, ਪਰ ਮੁੜ ਕੇ ਕੈਪਟਨ ਨੂੰ ਫੇਰ ਯੂ ਟਰਨ ਮਾਰਨਾ ਪਿਆ ਕਿਉਂਕਿ ਵੋਟਾਂ ਆ ਗਈਆਂ, ਗਾਂ 4 ਦਾ ਸ਼ਾਇਦ ਇਲੈਕਸ਼ਨ ਆ ਗਿਆ ਸੀਗਾ ਨਾ।
ਹੂੰ। ਜੀ। ਹੂੰ। ਵੋਟਾਂ ਆ ਗਈਆਂ ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਜੋ ਸਾਰੀਆਂ ਚੀਜ਼ਾਂ ਨੇ ਨਾ ਸਾਹਿਬ, ਸਾਨੂੰ ਸਮੂਹਿਕ ਤੌਰ ਤੇ ਜ਼ਿੰਮੇਵਾਰੀ ਲੈਣੀ ਚਾਹੀਦੀ ਆ ਤੇ ਸਮੂਹਿਕ ਤੌਰ ਤੇ ਹੀ ਇਹਦੇ ਹੱਲ ਜਿਹੜੇ ਆ ਉਹ ਤਲਾਸ਼ਣੇ ਚਾਹੀਦੇ ਆ।
ਜੀ। ਹੂੰ। ਤਲਾਸ਼ਣੇ ਚਾਹੀਦੇ ਆ, ਬਿਲਕੁਲ ਜੀ।
ਉਹਦੇ 'ਚ ਸਾਰੇ ਸਟੇਕ ਹੋਲਡਰ ਆਉਂਦੇ ਆ ਸਰ, ਯੂਨੀਅਨ ਵਾਲੇ ਵੀ ਆਉਂਦੇ ਆ, ਉਹਦੇ 'ਚ ਹੁਕਮਰਾਨ, ਵਿਰੋਧੀ ਧਿਰ ਸਾਰੇ ਹੀ ਆਉਂਦੇ।
ਹੂੰ।
ਜਦੋਂ ਤੱਕ ਇਹ ਮਿਹਣਿਆਂ ਵਾਲੀ ਰਾਜਨੀਤੀ, ਹਾਲਾਂਕਿ ਮੈਂ ਕਹਿ ਲਓ ਕਿ ਇਸ ਗੱਲ ਤੇ ਬਿਲਕੁਲ ਮਜੀਠੀਆ ਸਾਹਿਬ ਦੇ ਨਾਲ ਸਹਿਮਤ ਹਾਂ ਕਿ ਇਹਨਾਂ ਨੇ ਦਾਅਵੇ ਬੜੇ ਵੱਡੇ ਵੱਡੇ ਕੀਤੇ ਸੀਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਇਹਨਾਂ ਦੀ ਕਹਾਣੀ ਜਿਹੜੀ ਆ ਉਹ ਫੇਲੀਅਰ ਦਰ ਫੇਲੀਅਰ ਅੱਗੇ ਵਧ ਰਹੀ ਹੈ।
ਸਾਰੇ ਆਉਂਦੇ ਜੀ। ਹੂੰ। ਜੀ। ਜੀ ਜੀ ਬਿਲਕੁਲ।
ਹੁਣ ਤੁਸੀਂ ਦੇਖੋ ਅਪ੍ਰੈਲ ਤੋਂ ਲੈ ਕੇ ਹੁਣ ਤੱਕ ਹੀ 11,000 ਕਰੋੜ ਦਾ ਕਰਜ਼ਾ ਇਹਨਾਂ ਨੇ ਲੈ ਲਿਆ ਤੇ ਮਹੀਨੇ 6 ਕਿ 7 ਹਾਲੇ ਪਏ ਆ।
ਜੀ।
ਫਾਈਨੈਂਸ਼ੀਅਲ ਈਅਰ ਤਾਂ 1 ਅਪ੍ਰੈਲ ਤੱਕ ਜਾਏਗਾ ਨਾ ਸਾਹਿਬ, ਤਾਂ ਤੁਸੀਂ ਅੰਦਾਜ਼ਾ ਲਾ ਲਓ।
ਤਾਂ ਪਏ ਆ ਜੀ। ਜੀ ਜੀ ਜੀ।
ਹੁਣ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਸਰ, ਇਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਮੈਂ ਵਾਰ-ਵਾਰ ਇੱਕ ਨਾ ਅੰਕੜਿਆਂ ਦੇ ਆਧਾਰ ਤੇ ਪੰਜਾਬੀਆਂ ਨੂੰ ਸਮਝਾਉਣਾ ਚਾਹੁੰਦਾ ਸਰ।
ਜੀ।
ਬਹੁਤ ਵਾਰੀ ਮੈਂ ਉਹ ਅੰਕੜੇ ਬੋਲਦਾ, ਬਹੁਤ ਵਾਰੀ, ਤਾਂ ਕਿ ਇੱਕ ਸਰਲ ਤੇ ਸਾਦੇ ਢੰਗ ਦੇ ਨਾਲ ਸਭ ਅਸੀਂ ਸਮਝ ਲਈਏ ਕਹਾਣੀ।
ਮਾਹੌਲ ਕੀ ਹੈ, ਬਾਹਲੀਆਂ ਉਮੀਦਾਂ ਨਾ ਕਰੀਏ ਨਾ।
ਮੈਂ ਜ਼ਿਆਦੇ ਨਹੀਂ ਅੰਕੜਿਆਂ 'ਚ ਪਾਉਂਗਾ, ਤੁਹਾਨੂੰ ਮੈਂ ਦੱਸਦਾ ਕਿ ਕਰਜ਼ਾ ਚੜ੍ਹਨ ਦਾ, ਕਿਉਂਕਿ ਕਰਜ਼ਾ ਜੇ ਤੁਸੀਂ ਦੇਖੋ ਕਿ ਕੈਪਟਨ ਸਰਕਾਰ ਜਦੋਂ ਗਈ ਆ, ਇਹ ਮੇਰਾ ਅੰਦਾਜ਼ਾ ਹੈ, ਉਦੋਂ ਲਾ ਲਓ ਕਿ 50-55 ਹਜ਼ਾਰ ਕਰੋੜ ਹੋਏਗਾ, ਪਰ ਜਦੋਂ ਅਕਾਲੀ ਗਏ ਨੇ ਤਾਂ ਉਹੀ ਤੁਸੀਂ ਦੇਖ ਲਓ ਕਿ ਮੇਰੇ ਖਿਆਲ ਦੇ ਨਾਲ ਉਹ ਕੋਈ 1.5-2 ਦੇ ਆਸ-ਪਾਸ ਹੋਏਗਾ।
ਜੀ। ਜੀ। ਹੂੰ। ਜੀ। ਹੂੰ।
ਤਾਂ ਹੁਣ ਜਦੋਂ ਕਾਂਗਰਸ ਗਈ ਆ ਤਾਂ ਤੁਸੀਂ ਦੇਖ ਲਓ ਕਿੱਥੋਂ ਕਿੱਥੇ ਗਿਆ ਕੰਮ।
ਜੀ ਜੀ।
ਠੀਕ ਹੈ ਨਾ ਸਰ?
ਮਤਲਬ ਸਪੀਡ ਵੀ ਵਧੀ ਗਈ, ਕਰਜ਼ਾ ਵਧੀ ਗਿਆ ਤੇ ਸਪੀਡ ਵੀ ਵਧੀ ਗਈ।
ਹਾਂਜੀ ਹਾਂ, ਮੇਰੇ ਖਿਆਲ ਦੇ ਨਾਲ ਜਦੋਂ ਅਕਾਲੀ ਗਏ ਉਦੋਂ 1.5 ਲੱਖ ਦੇ ਕਰੀਬ ਹੋਏਗਾ, ਜਦੋਂ ਕਾਂਗਰਸੀ ਗਏ ਤਾਂ ਉਦੋਂ 2.5 ਟੱਪ ਗਿਆ।
ਜੀ। ਹੂੰ। ਜੀ।
ਹੁਣ ਇਹਨਾਂ ਨੇ ਜੋ ਕਰਜ਼ਾ ਲਿਆ ਉਹ ਮੈਨੂੰ ਲੱਗਦਾ ਕਿ ਬਹੁਤ ਜਲਦੀ 4 ਟਪਾ ਦੇਣਗੇ।
ਹੂੰ।
ਯਾਨੀ ਹੁਣ ਸਪੀਡ ਜਿਹੜੀ ਆ ਉਹ ਕਾਹਤੋਂ ਹੋ ਰਹੀ ਆ ਸਰ?
ਸਪੀਡ ਵਧ ਰਹੀ ਹੈ ਜੀ।
ਇਹਨੂੰ ਇੱਕ ਸਮਝੋ, ਬਹੁਤ ਤਕਨੀਕੀ ਤੌਰ ਤੇ ਨਾ ਇਹਨੂੰ ਸਮਝੋ ਕਿਵੇਂ ਹੋ ਰਿਹਾ।
ਹੂੰ ਹੂੰ ਜੀ।
ਮੈਂ ਨਾ ਇੱਕ ਇਹ ਮੈਂ ਕਾਫੀ ਮੁਸ਼ੱਕਤ ਤੋਂ ਬਾਅਦ ਨਾ ਅੰਕੜੇ ਪੱਕੇ ਕੀਤੇ ਕਿ ਪੰਜਾਬੀ ਜਿਹੜੇ ਆ ਸਰਲ ਤਰੀਕੇ ਨਾਲ ਸਮਝਣ ਸਰ, ਅਸੀਂ ਨਾ ਆਪਣੀ ਆਡੀਅੰਸ ਨੂੰ ਸਹੀ ਢੰਗ ਨਾਲ ਜਾਣਕਾਰੀ ਨਹੀਂ ਦਿੰਦੇ।
ਹੂੰ ਹੂੰ ਹੂੰ। ਜੀ ਜੀ, ਬਿਲਕੁਲ, ਬਹੁਤ ਜ਼ਰੂਰੀ ਹੈ। ਜੀ ਮਿੰਟੂ ਜੀ।
ਆਹ ਦੇਖੋ, ਹੁਣ ਪੈਨਸ਼ਨ ਹੈ, 18-19 ਚ ਪੈਨਸ਼ਨ ਆਪਣੀ ਜਾਂਦੀ ਸੀਗੀ। ਪੈਨਸ਼ਨ ਤੁਹਾਨੂੰ ਵੀ ਪਿਆਰੀ ਹੈ, ਸਭ ਨੂੰ ਪੈਨਸ਼ਨ ਕਿ ਯਾਰ ਸਭ ਨੂੰ ਪਿਆਰੀ ਹੁੰਦੀ ਹੈ, ਸੋਸ਼ਲ ਸਿਕਿਉਰਿਟੀ।
ਜੀ ਜੀ, ਬਿਲਕੁਲ ਬਿਲਕੁਲ ਸਭ। ਜੀ।
ਇਹ ਸਾਰੀ ਰਕਮ ਕਿੰਨੀ ਸੀ? 10,875 ਕਰੋੜ।
ਹੂੰ।
ਹੁਣ 18-19 ਚ ਇੰਨੀ ਹੈ 10,875 ਕਰੋੜ, 24-25 ਚ ਕਿੰਨੀ ਬਣੂ?
ਜੀ।
19,800 ਕਰੋੜ।
ਲਗਭਗ ਡਬਲ ਹੀ ਹੋ ਗਈ।
6 ਸਾਲਾਂ ਚ ਡਬਲ ਹੋ ਗਿਆ ਖਰਚਾ।
ਜੀ।
ਇਸੇ ਤਰ੍ਹਾਂ ਤਨਖਾਹ ਤੁਹਾਡੀ ਜਿਹੜੀ ਜਾਂਦੀ ਹੈ ਸਰ ਸਰਕਾਰੀ ਖਜ਼ਾਨੇ ਚੋਂ, 18-19 ਚ ਉਹ ਹੈਗੀ ਹੈ 26,978 ਕਰੋੜ, ਪਰ 24-25 ਚ ਯਾਨੀ ਲਾ ਲਓ 6 ਸਾਲ ਦੇ ਵਕਫੇ ਦੇ ਦੌਰਾਨ ਉਹ ਹੋ ਜਾਂਦੀ 35,168 ਕਰੋੜ।
ਹੂੰ। ਜੀ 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 ਜੀ। ਜੀ। ਹੂੰ।
ਯਾਨੀ ਇਹਦੇ ਚ ਵੀ ਲਗਭਗ 9-10 ਹਜ਼ਾਰ ਕਰੋੜ ਵੱਧ ਗਿਆ।
ਲਗਭਗ 10,000 ਕਰੋੜ। ਜੀ।
ਵਿਆਜ, ਕਰਜ਼ੇ ਦੀ ਜਿਹੜੀ ਵਿਆਜ ਹੈ ਉਹ 18-19 ਚ ਜਾਂਦੀ ਹੈ 17,669 ਕਰੋੜ, ਅੱਜ ਕਿੰਨੀ ਹੈ?
ਹੂੰ। ਜੀ। 35, ਇਹ ਡਬਲ ਤੋਂ ਵੀ ਪਲੱਸ ਹੋ ਗਿਆ।
35,168 ਕਰੋੜ, ਡਬਲ ਤੋਂ ਵੀ ਜ਼ਿਆਦਾ।
ਜੀ।
ਕਰਜ਼ਾ ਵਧੀ ਜਾ ਰਿਹਾ ਨਾ, ਕਰਜ਼ਾ ਵਧੀ ਜਾ ਰਿਹਾ ਹੈ ਤਾਂ ਨਾਲ ਦੀ ਨਾਲ ਫਿਰ ਵਿਆਜ ਵੀ ਤੁਹਾਨੂੰ ਓਨਾ ਜ਼ਿਆਦਾ ਪਊਗਾ।
ਹੂੰ। ਪਊਗਾ, ਬਿਲਕੁਲ ਜੀ।
ਸਬਸਿਡੀ ਜਿਹੜੀ ਹੈ ਇਹ 6 ਸਾਲ ਪਹਿਲਾਂ ਇਹਦਾ ਬਿੱਲ ਸੀ 10,718 ਦਾ ਤੇ 23-24 ਚ ਹੋ ਜਾਂਦਾ ਹੈ ਲਗਭਗ ਦੂਣਾ ਹੋ ਕੇ 20,200 ਕਰੋੜ, ਡਬਲ।
ਹੂੰ। ਜੀ। 20,000, ਇਹ ਵੀ ਡਬਲ।
ਹੁਣ ਮਤਲਬ ਕਿ ਸਾਡੇ ਜਿਹੜੇ ਸਰ ਖਰਚੇ ਆ ਨਾ ਉਹ ਡਬਲ ਹੋ ਰਹੇ ਆ 6 ਸਾਲਾਂ 'ਚ।
ਡਬਲ ਹੋ ਗਿਆ, ਆਲਮੋਸਟ ਸਾਰੇ ਡਬਲ ਹੈ ਜੀ।
ਕੀ ਸਾਡੀ ਆਮਦਨ ਡਬਲ ਹੋ ਗਈ
ਮੈਂ ਵੀ ਮਨ 'ਚ ਸੋਚਿਆ ਸੀ ਕੋਈ 5-10% ਉੱਧਰੋਂ ਵੀ ਵਧਿਆ ਕੁਛ ਕਿ ਨਹੀਂ।
ਖਜ਼ਾਨੇ 'ਚ? ਹਾਂ ਚਲੋ, ਨਹੀਂ ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਮਾਲੀਆ ਹਰੇਕ ਸਾਲ ਵਾਧਾ ਹੁੰਦਾ, ਵੈਟ ਲਾਤਾ ਤੁਸੀਂ, ਆਹ ਕਰਤਾ ਉਹ ਕਰਤਾ, ਹਾਂਜੀ ਉਹ ਵਾਧਾ ਹੈ, ਪਰ ਉਹ ਬੜਾ ਕਹਿ ਲਓ ਕਿ ਘੱਟ ਹੈ।
ਹੂੰ। ਵੱਧ ਹੈ ਜੀ। ਹੂੰ। ਟੈਕਸ ਵਗੈਰਾ ਉਸ ਸਾਰੇ ਚੀਜ਼ਾਂ ਵਧਿਆ। ਹੂੰ।
ਜਿਵੇਂ ਕਹਿ ਲਓ ਕਿ ਸਾਡੀ ਪੀਪੀ 'ਚ ਡਿੱਗਣ ਤੇ ਕਹਿ ਲਓ ਕਿ 5 ਕੁ ਦਾਣੇ ਤੇ ਉਹਦੇ ਚੋਂ ਕੱਢ ਅਸੀਂ ਰਹੇ ਹਾਂ 20-25 ਦਾਣੇ, ਤਾਂ ਫਿਰ 20 15-20 ਦਾ ਕਹਿ ਲਓ ਕਿ ਗੈਪ ਹੈ ਨਾ, ਉਸ ਨੂੰ ਭਰਨ ਵਾਸਤੇ ਹੀ ਬੋਰੋ ਕਰੋਗੇ।
ਜੀ। ਹੂੰ। ਆਖਰ ਨੂੰ ਖਾਲੀ ਹੋਣਾ। ਜੀ ਜੀ ਜੀ, ਬਿਲਕੁਲ। ਹੂੰ।
ਹੁਣ ਜਿਹੜਾ ਇਹਨਾਂ ਨੇ 1150 ਕਰੋੜ ਰੁਪਈਆ ਲਿਆ ਸਰ, ਇਹਦੇ ਤੇ 650 ਕਰੋੜ ਰੁਪਈਆ ਵਿਆਜ ਪੈਣੀ ਆ।
ਜੀ ਜੀ।
ਇਹ 25 ਤੇ 50 ਸਾਲ ਦੇ ਸ਼ਾਇਦ ਵਕਫੇ ਵਾਸਤੇ ਆ।
ਹੂੰ।
ਤਾਂ ਤੁਸੀਂ ਹਿਸਾਬ ਲਾ ਲਓ ਕਿ ਲਿਆ ਤਾਂ ਤੁਸੀਂ 1150, ਮੋੜੋਗੇ ਤੁਸੀਂ 1800 ਕਰੋੜ।
ਜੀ। ਬਿਲਕੁਲ।
ਬਹੁਤ ਜ਼ਿਆਦਾ ਹੋ ਗਿਆ।
ਇਹ ਚੀਜ਼ਾਂ ਜਿਹੜੀਆਂ ਨੇ ਉਹ ਪੰਜਾਬੀਆਂ ਨੂੰ ਸਮਝਣੀਆਂ ਪੈਣਗੀਆਂ ਕਿ ਅੱਜ ਸਾਡੀ ਹਾਲਤ ਇਹ ਹੈ ਸਰ, ਸਾਡਾ ਰਾਜਕੋਸ਼ੀ ਘਾਟਾ 4.7 ਅਨੁਪਾਤ ਜੀਡੀਪੀ ਦਾ ਸਾਡਾ ਜਿਹੜਾ ਕਹਿ ਲਓ ਕਿ 4 ਰਾਜਕੋਸ਼ੀ ਘਾਟਾ, ਮਤਲਬ ਕਿ ਜੇ ਆਪਾਂ ਦੇਖੀਏ ਰਾਜਕੋਸ਼ੀ ਘਾਟਾ ਕਿ ਆ ਕੀ ਰਿਹਾ ਜਾ ਕੀ ਰਿਹਾ ਕੁੱਲ ਮਿਲਾ ਕੇ ਗੱਲ, ਤਾਂ ਜੀਡੀਪੀ ਦਾ ਸਾਡਾ ਖੱਪਾ 4.7 ਦਾ ਰਾਜਕੋਸ਼ੀ ਘਾਟੇ ਦਾ, ਜਿੰਨੀ ਟੋਟਲ ਸਾਡੀ ਜੀਡੀਪੀ ਆ ਉਹਦਾ 4.7 ਤੇ ਸਾਡਾ ਘਾਟਾ ਹੈ।
ਜੀ ਜੀ। ਹੂੰ ਹੂੰ ਜੀ। ਹੂੰ ਜੀ, ਘੱਟ ਹੈ।
ਕੈਪੀਟਲ ਖਰਚ ਇਹ ਸਾਰੇ ਇੰਡੀਆ ਚੋਂ ਜ਼ਿਆਦਾ ਹੈ ਜੀ, 4.7।
ਜੀ।
ਕੈਪੀਟਲ ਐਕਸਪੈਂਡੀਚਰ ਜਿਸ ਨੂੰ ਆਪਾਂ ਕਹਿੰਦੇ ਆ ਕੈਪੀਟਲ ਖਰਚ, ਜਿਹਦੇ ਨਾਲ ਤੁਹਾਡੀਆਂ ਗਲੀਆਂ, ਨਾਲੀਆਂ, ਪੁਲ, ਸੜਕ ਵਗੈਰਾ ਕੁਝ ਬੁਨਿਆਦੀ ਢਾਂਚੇ ਤੇ, ਉਹ 1.7 ਹੁੰਦਾ GSDP ਦਾ, ਜਿਹੜਾ ਕਿ ਇੰਡੀਆ ਤੋਂ ਸਭ ਤੋਂ ਜ਼ਿਆਦਾ ਕਹਿ ਲਓ ਕਿ ਲੋ ਮੰਨਿਆ ਜਾਂਦਾ ਹੈ।
ਜੀ ਜੀ ਜੀ। ਲੋ,
ਯਾਨੀ 4.7 ਉਹ ਹਾਈ ਆ ਪੂਰੇ ਮੁਲਕ ਚੋਂ, ਤੇ ਜਿਹੜਾ ਕੈਪੀਟਲ ਜਿਹੜਾ ਬੁਨਿਆਦੀ ਢਾਂਚੇ ਤੇ ਖਰਚ ਕਰਨਾ ਉਹ ਤੁਹਾਡਾ ਸਭ ਤੋਂ ਘੱਟ ਹੈ, ਕਿਉਂਕਿ ਬਚਦਾ ਹੀ ਕੁਛ ਨਹੀਂ।
ਉਹ ਹਾਈ ਹੈ ਜੀ, ਉਹ ਸਭ ਤੋਂ ਲੋ ਹੈ ਜੀ। ਹੂੰ
ਠੀਕ ਹੈ ਨਾ ਜੀ। ਕਰਜ਼ਾ ਤੁਹਾਡਾ GSDP ਦਾ 48% ਹੋਇਆ ਪਿਆ।
ਓਹੋ।
ਮੰਨ ਲਓ ਜੇ ਤੁਸੀਂ ਕੋਈ ਪੈਦਾਵਾਰ ਕਰਦੇ ਹੋ 100 ਰੁਪਏ ਦੀ, ਤਾਂ ਉਹਦੇ 'ਚ ਜਿੰਨਾ ਉਹ ਸਾਈਜ਼ ਹੈ ਉਸ ਸਾਈਜ਼ ਦਾ 48%, ਮਤਲਬ ਕਿ ਅੱਧਾ ਤੁਸੀਂ ਕਰਜ਼ਾ ਲਿਆ ਹੋਇਆ।
ਹੂੰ ਜੀ ਜੀ ਕਰਜ਼ੇ ਜੀ।
ਤਾਂ ਇਹ ਹਿਸਾਬ ਕਿਤਾਬ ਆ। ਸਬਸਿਡੀ ਦਾ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਯੂਪੀ ਦੀ ਸਬਸਿਡੀ ਜਿਹੜੀ ਸੀਗੀ ਉਹ ਬਣ ਰਹੀ ਸੀ 26,239 ਕਰੋੜ 23-24 ਤੱਕ।
ਜੀ ਜੀ।
ਹੁਣ ਉੱਥੇ 20-22 ਕਰੋੜ ਦੀ ਵਸੋਂ ਹੈ।
ਹੂੰ
ਐਡਾ ਵੱਡਾ ਯੂਪੀ ਆ, ਇਕਨੋਮੀ ਵੀ ਉਹਨਾਂ ਦੀ ਕਹਿ ਲਓ ਕਿ ਹੁਣ ਬਹੁਤ ਸਪੀਡ ਫੜ ਕੇ ਚੱਲ ਰਹੀ ਆ।
ਜੀ ਜੀ।
ਉਹਨਾਂ ਦਾ ਬਿੱਲ ਹੈਗਾ 26,339 ਕਰੋੜ ਦਾ।
ਹੂੰ
ਅਸੀਂ 3 ਕਰੋੜ ਵਸੋਂ ਵਾਲੇ ਛੋਟਾ ਜਿਹਾ ਪੰਜਾਬ, ਨਾ ਕੋਈ ਬਾਹਰੋਂ ਇਨਵੈਸਟਮੈਂਟ ਨਾ ਲੈਣਾ ਨਾ ਦੇਣਾ, ਇਹਦਾ ਬਿੱਲ ਹੈਗਾ ਲਗਭਗ 20,500 ਕਰੋੜ।
ਹੂੰ ਜੀ। ਉਹ
ਤੁਸੀਂ ਅੰਦਾਜ਼ਾ ਤੇ ਲਾਓ ਨਾ, ਸਬਸਿਡੀ ਹੈ।
ਕਿ ਕਿਸੇ ਪਾਸੇ ਨਹੀਂ ਅੱਗੇ ਆਪਾਂ।
ਹਾਂਜੀ, ਸਬਸਿਡੀ ਜਿਹੜੀ ਆ ਉਹ ਸਾਡੀ ਕਹਿ ਲਓ ਕਿ ਭਾਈ ਯੂਪੀ ਵਾਂਗੂ, ਤੇ ਜਿਹੜੀ ਆਮਦਨ ਹੈ ਸਾਡੀ, ਸਾਡੇ ਕੋਲ ਫੋਰਨ ਇਨਵੈਸਟਮੈਂਟ ਤੇ ਆਉਂਦੀ ਨਹੀਂ।
ਜੀ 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 ਜੀ। ਬਿਲਕੁਲ।
ਜਿਹੜੀ ਇਨਵੈਸਟਮੈਂਟ ਆਉਂਦੀ ਉਹ ਸਾਡੀ ਇੱਥੋਂ ਦੀ ਹੈ ਜ਼ਿਆਦਾ, ਤੇ ਉਹ ਵੀ ਕੋਈ ਜ਼ਿਆਦਾ ਨਹੀਂ ਹੈ ਜੀ।
ਕੋਈ ਬਹੁਤ ਇੰਡਸਟਰੀ ਨਹੀਂ ਹੈ, ਕੁਛ ਉੱਦਾਂ ਨਹੀਂ ਹੈ ਜੀ।
ਹਾਂ, ਇੰਡਸਟਰੀ ਤੇ ਸਾਡੇ 13,000 ਯੂਨਿਟ ਨੇ, ਪਰ ਉਹਦੇ 'ਚ ਵੀ ਇੱਕ ਪ੍ਰੋਬਲਮ ਹੈ ਸਰ।
ਹੂੰ ਜੀ।
ਪ੍ਰੋਬਲਮ ਸੁਖਮ ਸਾਹਿਬ ਇਹ ਆ ਕਿ ਜਿੱਦਾਂ ਆਪਾਂ ਸਪੋਰਟਸ ਗੁੱਡਸ ਜਿਹੜਾ ਸਾਡਾ ਜਲੰਧਰ ਵਾਲਾ ਹੈ ਉਹ ਯੂਨਿਟ ਆ ਗਿਆ, ਪਰ ਅਸੀਂ ਉਹਨਾਂ ਨੂੰ ਆਧੁਨਿਕ ਨਹੀਂ ਕਰ ਪਾਏ।
ਹੂੰ ਹੂੰ ਜੀ।
ਅੱਜ ਕਹਿ ਲਓ ਕਿ ਕਸ਼ਮੀਰ ਵਿਲੋ ਵਾਲੇ ਬੈਟ ਹੈ ਜਿਹੜੇ, ਜਾਂ ਮੇਰਠ ਵਾਲੇ ਬੈਟ ਹੈ ਜਿਹੜੇ, ਉਹ ਇਹਨਾਂ ਨੂੰ ਪਛਾੜ ਰਹੇ ਆ, ਕਿਉਂਕਿ ਉੱਥੋਂ ਦੀਆਂ ਇੰਡਸਟਰੀਆਂ ਨੂੰ ਸਰ ਸਹੂਲਤਾਂ ਮਿਲਦੀਆਂ ਨੇ।
ਇਹ ਸਾਡੀ ਨਲਾਇਕੀ, ਫੇਲੀਅਰ ਜੀ। ਹੂੰ ਜੀ
ਤਾਂ ਸਾਡੀ ਜਿਹੜੀ ਇਹ ਕਹਿ ਲਓ ਕਿ ਸਪੋਰਟਸ ਵਾਲੀ ਬਹੁਤ ਪੁਰਾਣੀ ਇੰਡਸਟਰੀ ਸੀ, ਉਹ ਉਜਾੜੇ ਦੇ ਕਗਾਰ ਤੇ ਹੈ ਸਰ।
ਜੀ ਜੀ ਜੀ।
ਇਸੇ ਤਰ੍ਹਾਂ ਸਾਡੀਆਂ ਮਤਲਬ ਕਿ ਹੌਜਰੀ ਆ ਸਾਡੇ ਕੋਲ, ਕੁਝ ਇਸ ਤਰ੍ਹਾਂ ਦੀ, ਮਤਲਬ ਕਿ ਅਸੀਂ ਜ਼ਿਆਦਾਤਰ ਇਹਨਾਂ ਹੀ ਇੰਡਸਟਰੀਆਂ ਤੇ ਨਿਰਭਰ ਹਾਂ।
ਹੂੰ
ਸਾਡੇ ਕੋਲ ਅੱਜ ਦੇ ਹਿਸਾਬ ਕਿਤਾਬ ਵਾਲੀ ਇੰਡਸਟਰੀ ਨਹੀਂ ਹੈਗੀ ਕੋਈ।
ਨਿਰਭਰ ਕਰਦੇ ਹਾਂ ਜੀ, ਉਹ ਉਹਨਾਂ ਨੂੰ ਵੀ ਅੱਗੇ ਨਹੀਂ ਤੋਰ ਰਹੇ
ਆਹ ਸਾਈਕਲ ਪਾਰਟਸ ਬਣਾ ਲਏ ਜਾਂ ਕਲ ਪੁਰਜੇ ਬਣਾ ਲਏ, ਇਹ ਸਾਡੇ ਕੋਲ ਜ਼ਿਆਦਾ ਉਦਯੋਗ ਨੇ।
ਜੀ।
ਯੂਨਿਟ ਆਪਣੇ ਕੋਲ 13,000 ਹੈ, ਪਰ ਜੇ ਤੁਸੀਂ ਦੇਖੋਗੇ ਤਾਮਿਲਨਾਡੂ 'ਚ ਸ਼ਾਇਦ ਮੇਰੇ ਖਿਆਲ ਦੇ ਨਾਲ 38,000 ਹੈ।
ਹੂੰ ਹੂੰ ਬਿਲਕੁਲ ਜੀ। ਹੂੰ ਮਤਲਬ ਸਾਰੇ ਪਾਸੇ ਪਿੱਛੇ ਹੀ ਪਿੱਛੇ ਆ ਆਪਾਂ ਕੁੱਲ ਮਿਲਾ ਕੇ, ਤੇ ਬਸ ਕਰਜ਼ੇ ਦੇ ਮਾਮਲੇ 'ਚ ਆਪਾਂ ਅੱਗੇ ਆ।
ਜੀ ਬਿਲਕੁਲ।
ਇਹਦੇ ਬੈਟਮੈਨ ਜੀ ਵੀ ਕਹਿ ਰਹੇ ਨੇ ਕਿ ਕਰਜ਼ਾ ਪੋਲੀਟੀਸ਼ੀਅਨ ਲੈਂਦੇ ਆ ਤੇ ਕਹਿੰਦੇ ਫਰਾਡ ਕਰਦੇ ਆ, ਪਰ ਟੈਕਸ ਲੋਕਾਂ ਤੇ ਲਾਈ ਜਾਂਦੇ ਆ। ਟੈਕਸ ਤਾਂ ਫਿਰ ਲੋਕਾਂ ਤੇ ਲਾਉਣਾ ਹੀ ਆ ਜੀ। ਇੱਧਰ ਇੱਕ ਮਿੱਤਰ ਕਹਿ ਰਹੇ ਨੇ, ਅਮਰਤਪਾਲ ਜੀ ਕਹਿੰਦੇ ਵੀ ਇਹਨਾਂ ਦੀ ਮੰਤਰੀਆਂ ਦੀ, MLA ਦੀ ਜਿਹੜੀ ਆ ਉਹ ਤਨਖਾਹ ਕਿਵੇਂ ਵੱਧ ਜਾਂਦੀ ਹੈ। ਮੈਨੂੰ ਲੱਗਦਾ ਜੀ ਇਹ ਆਮਦਨ ਜਿਹੜੀ ਆ ਉਹ ਤਾਂ ਸਾਰੀਆਂ ਸਰਕਾਰਾਂ ਦੇ ਵਿੱਚ ਸਾਰੇ ਮੰਤਰੀਆਂ ਦੀ ਹੀ ਵੱਧਦੀ ਰਹੀ ਹੈ, ਤੇ ਜਿਹੜੇ ਹਿਸਾਬ ਨਾਲ ਆਪਣੇ ਦੇਸ਼ ਦਾ ਕਰਜ਼ਾ ਵੱਧਦਾ ਰਿਹਾ।
ਜੀ ਜੀ। ਨਹੀਂ, ਤੁਸੀਂ ਕੰਮ ਕਰੋ, ਚਲੋ ਆਪਦੀਆਂ ਤਨਖਾਹਾਂ ਵੀ ਵਧੀਆ ਲਓ, ਲੋਕਾਂ ਨੂੰ ਵੀ ਤੇ ਵਿਕਾਸ ਦਿਓ ਨਾ।
ਜੀ। ਹੂੰ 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 ਜੀ, ਇਹ ਕਹਿ ਰਹੇ ਨੇ ਕਿ IT industry Punjab ਦੇ ਵਿੱਚ ਹੋਣੀ ਚਾਹੀਦੀ ਹੈ।
ਹਾਂ
ਬਿਲਕੁਲ, ਪੰਜਾਬ ਨੂੰ ਬਹੁਤ ਲੋੜ ਹੈ ਜੀ ਇਸ ਟਾਈਮ IT industry ਦੀ ਵੀ ਤੇ ਹੋਰ ਵੀ ਇੰਡਸਟਰੀਅਲ ਕੰਮ ਜਿੰਨੇ ਵੀ ਆ ਸਕਣ, ਹਨਾ।
ਹਾਂਜੀ, ਆ ਕੁਝ ਦੋਸਤਾਂ ਨੇ ਕਿਹਾ ਸੀਗਾ ਕਿ ਤੁਸੀਂ ਇਕਨੋਮੀ ਤੇ ਇੱਕ ਬਣਾਓ, ਆ ਹੁਣ ਕਲਿੱਪ ਬਣ ਜਾਣਾ ਤੁਹਾਡਾ ਇਕਨੋਮੀ ਵਾਲਾ।
ਜੀ ਜੀ ਬਿਲਕੁਲ।